ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਸਿਆਣੇ, ਕਹਿੰਦੇ ਆ ਅਸਲ 'ਚ ਕਿ ਕਿ ਵਿਹਲਾ ਮਨ ਸ਼ੈਤਾਨ ਦਾ ਘਰ। ਇਹ ਸੱਚਾਈ ਆ। ਕਿਉਂ ਸ਼ੈਤਾਨ ਦਾ ਘਰ ਹੈ? ਵਿਹਲਾ ਮਨ ਕਿਉਂ ਸ਼ੈਤਾਨ ਦਾ ਘਰ ਹੈ? ਕਈ ਵਾਰੀ ਅਸੀਂ ਮਨ ਨੂੰ ਬਿਜ਼ੀ ਰੱਖਣ ਦੇ ਲਈ ਬਹੁਤ ਕੁਝ ਕਰਦੇ ਹਾਂ। ਇਸੇ ਕਰਕੇ ਹੀ ਇਹ ਦੁਨੀਆਂਦਾਰੀ ਦੇ ਵਿੱਚ ਹਰ ਚੀਜ਼ ਨੂੰ ਬਣਾਇਆ ਗਿਆ ਏ ਕਿ ਤੁਸੀਂ ਕੀ ਕਰਨਾ ਏ, ਇਸ ਟਾਈਮ ਤੇ ਆਹ ਕਰਨਾ, ਇਸ ਟਾਈਮ ਤੇ ਆਹ ਕਰਨਾ, ਇਸ ਟਾਈਮ ਤੇ। ਕੁਦਰਤ ਨੇ ਹਰ ਲਾਈਫ ਦੇ, ਜ਼ਿੰਦਗੀ ਦੇ ਪਾਰਟ ਨੂੰ ਬਿਜ਼ੀ ਕਰ ਦਿੱਤਾ। ਕੁਦਰਤ ਨੇ ਕਰ ਦਿੱਤਾ ਜਾਂ ਇਨਸਾਨਾਂ ਨੇ ਕਰ ਲਿਆ, ਇਹ ਵੀ ਆਪਾਂ ਕਹਿ ਸਕਦੇ ਹਾਂ। ਕਿਤੇ ਨਾ ਕਿਤੋਂ ਤੋਂ ਸ਼ੁਰੂਆਤ ਹੋਈ ਹੋਏਗੀ ਤਾਂ ਹੀ ਇਹ ਚੀਜ਼ਾਂ ਹੋਈਆਂ। ਕੀ ਕਦੀ ਸੋਚਿਆ ਨਹੀਂ? ਕਿੱਥੇ ਟਾਈਮ ਹੈ ਸੋਚਣ ਦਾ? ਇੰਨੇ ਉਲਝੇ ਰਹਿੰਦੇ ਹਾਂ ਅਸੀਂ ਦੁਨੀਆਂਦਾਰੀ ਦੇ ਵਿੱਚ ਕਿ ਸਾਡੇ ਕੋਲੋਂ ਇਹ ਸੋਚਣ ਦਾ ਟਾਈਮ ਨਹੀਂ ਹੈ ਕਿ ਅਸੀਂ ਕਿਉਂ, ਕਿਸ ਕਰਕੇ ਕਿਹੜੀ ਚੀਜ਼ ਨੂੰ ਕਰ ਰਹੇ ਹਾਂ ਤੇ ਕਿਉਂ ਕਿਸ ਨੂੰ ਇਗਨੋਰ ਮਾਰ ਰਹੇ ਹਾਂ। ਕਿਉਂ? ਸੋਚ ਬਣ ਗਈ ਹੈ, ਕੰਮ ਬਣ ਗਿਆ, ਕਰਮ ਬਣ ਗਿਆ। ਸੋਚ ਹਰ ਕਿਸੇ ਦੀ ਦੇ ਪਿੱਛੇ ਲੱਗਣਾ ਇਨਸਾਨ ਨੇ ਆਪਣਾ ਫਰਜ਼ ਸਮਝ ਲਿਆ। ਜਿੱਦਾਂਦਾਰੀ ਦੀ ਦੁਨੀਆਂਦਾਰੀ ਦੇ ਵਿੱਚ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਨੇ, ਅਸੀਂ ਉਸੇ ਤਰ੍ਹਾਂ ਹੀ ਆਪਣੇ ਆਪ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਰ ਤਰ੍ਹਾਂ ਦੇ ਬਣੇ ਹੋਏ ਰਸਤੇ ਉੱਤੇ ਚੱਲਣ ਦੀ ਸਾਡੀ ਆਦਤ ਬਣ ਗਈ ਹੈ, ਕਿਉਂਕਿ ਅਸੀਂ ਅਲੱਗ ਰਸਤਾ ਬਣਾਉਣ ਦੇ ਚੱਕਰ 'ਚ ਨਹੀਂ ਪੈਂਦੇ। ਕਿਉਂ ਪਈਏ? ਹੁਣ ਕਾਰਨ ਸੁਣੋ। ਪਰੇਸ਼ਾਨੀਆਂ ਜਿੰਨੀਆਂ ਮਰਜ਼ੀ ਹੋਣ, ਸਿਰਫ ਦੋ ਹੀ ਹੱਲ। ਕੀ ਤੁਹਾਨੂੰ ਪਤਾ ਇਸ ਚੀਜ਼ ਦਾ? ਉਹ ਕਰਦਾ ਹੈ, ਉਹ ਕਰ ਰਿਹਾ, ਉਹ ਕਰੇਗਾ। ਮਨ ਨੂੰ ਸਮਝਾਉਣ ਲਈ ਇਹ ਖਿਆਲ ਅੱਛੇ ਨੇ, ਪਰ ਕਿੰਨੀ ਗਲਤ ਗੱਲ ਹੈ ਕਿ ਉਹ ਤੁਹਾਨੂੰ ਦੁੱਖ ਕਿਉਂ ਦੇ ਰਿਹਾ। ਦੁਨੀਆਂਦਾਰੀ ਦੇ ਦੁੱਖ ਨੇ, ਪਰਮਾਤਮਾ ਦਾ ਕੋਈ ਦੁੱਖ ਹੈ? ਪਰਮਾਤਮਾ ਦਾ ਦਿੱਤਾ ਦੁੱਖ ਤੁਹਾਡਾ ਜਨਮ ਜਿਸ ਤਰ੍ਹਾਂ ਦੇ ਹੋਣਾ ਹੈ ਤੇ ਜਿਸ ਤਰ੍ਹਾਂ ਦੀ ਤੁਹਾਡੀ ਸੋਚ ਤੇ ਕਰਮ ਤੇ ਤੁਹਾਡੇ ਨਾਲ ਜੁੜੇ ਲੋਕ ਨੇ, ਉਹ ਅਸਲ 'ਚ ਪਰਮਾਤਮਾ ਦੀ ਦਿੱਤੀ ਚੀਜ਼ ਆਪਾਂ ਮੰਨੀ ਜਾ ਸਕਦੀ ਆ। ਉਹ ਵੀ ਲੋਕ ਜਿਹੜੇ ਕੁਦਰਤ ਨੇ ਸਾਨੂੰ ਰਿਸ਼ਤਿਆਂ ਦੁਆਰਾ ਜਾਂ ਖੂਨ ਦੇ ਰਿਸ਼ਤੇ ਦਿੱਤੇ ਆ। ਚਲੋ ਉਹ ਤੇ ਹੁਣ ਸਹਿਣੇ ਹੀ ਪੈਣੇ ਆ ਕਿਉਂਕਿ ਉਹ ਕੁਦਰਤ ਨੇ ਦਿੱਤੇ ਆ। ਤੇ ਬਾਕੀ ਕਿਉਂ ਸਹੀਏ? ਬਾਕੀ ਕਿਉਂ ਅਸੀਂ ਪਰੇਸ਼ਾਨ ਆ? ਦੁਨੀਆਂਦਾਰੀ ਦੇ ਦੁੱਖਾਂ ਲਈ ਅਸੀਂ ਰੋਗ ਕਿਉਂ ਲਾ ਰਹੇ ਆ? ਕਿਉਂ ਚਿੰਤਾ ਕਰ ਕਰਕੇ ਆਪਣੇ ਆਪ ਨੂੰ ਕੁਰੇਦਦੇ ਰਹਿੰਦੇ ਆ? ਇੰਨੇ ਦੁਖੀ ਹੁੰਨੇ ਆ, ਇੰਨੇ ਦੁਖੀ ਹੁੰਨੇ ਆ ਕਿ ਉਹ ਦੁੱਖ ਨਵੇਂ ਨਵੇਂ ਰੋਗ ਬਣ ਕੇ ਹਰ ਰੋਜ਼ ਦੁਨੀਆ ਵਿੱਚ ਨਵੀਂ ਬਿਮਾਰੀ ਪੈਦਾ ਕਰ ਰਹੇ ਆ। ਇਕੱਲਾਪਣ ਸਭ ਤੋਂ ਜ਼ਿਆਦਾ ਬਿਮਾਰੀ ਹੈ। ਹੁਣ ਇਹ ਕਿਉਂ ਹੈ? ਹੁਣ ਦੇਖੋ ਕਿੱਡੀ ਡੂੰਘੀ ਗੱਲ ਹੈ, ਸੁਣੋ। ਜਦ ਕੁਦਰਤ ਨੇ ਰਿਸ਼ਤੇ ਦਿੱਤੇ ਆ ਤੇ ਕਿਉਂ ਨਹੀਂ ਇਕੱਠੇ ਮਿਲ ਕੇ ਹਰ ਚੀਜ਼ ਨੂੰ ਕਰਦੇ? ਕਿਉਂ ਨਹੀਂ ਇਕੱਠੇ ਮਿਲ ਕੇ ਉਸ ਚੀਜ਼ ਦਾ ਹੱਲ ਕਰਦੇ? ਇਕੱਲਾਪਣ ਬਿਮਾਰੀ ਨਹੀਂ ਹੈ, ਪਰ ਹਰ ਬਿਮਾਰੀ ਦੀ ਜੜ ਜ਼ਰੂਰ ਹੈ।
ਜਦੋਂ ਤੁਸੀਂ ਜੜ੍ਹ ਨੂੰ ਫੜ ਲਿਆ ਨਾ, ਤੇ ਤੁਸੀਂ ਸਮਝੋ ਉਸ ਰੋਗ ਦਾ ਹੱਲ ਲੱਭ ਲਿਆ, ਉਸ ਬਿਮਾਰੀ ਦਾ ਹੱਲ ਲੱਭ ਲਿਆ। ਹੁਣ ਅੱਜ ਕੱਲ੍ਹ, ਅੱਜ ਕੱਲ੍ਹ ਨਹੀਂ, ਸ਼ੁਰੂ ਤੋਂ ਹੀ ਇਕੱਲਾਪਨ ਤੇ ਇੱਕ ਦੂਜੇ ਦੇ ਨਾਲ ਮੁਕਾਬਲਾ ਹੀ ਸਾਨੂੰ ਹਮੇਸ਼ਾ ਢਹਿ ਢੇਰੀ ਕਰਦਾ। ਸਭ ਨੂੰ ਨਾਲ ਲੈ ਕੇ ਚੱਲਣ ਵਾਲਾ ਇਨਸਾਨ ਨਾ ਕਦੇ ਹਾਰਦਾ ਹੈ, ਨਾ ਕਦੇ ਬਿਮਾਰ ਹੁੰਦਾ ਹੈ। ਛੱਡ ਪਰੇ, ਸੱਚ ਜਾਣੋ, ਸਿੱਧਰੇ ਤੇ ਪਾਗਲ ਜ਼ਿੰਦਗੀ 'ਚ ਜ਼ਿਆਦਾ ਕਾਮਯਾਬ ਨੇ। ਕਿਉਂ? ਕਿਉਂਕਿ ਉਹ ਸ਼ਤਰੰਜ ਨਹੀਂ ਖੇਡਦੇ, ਕਿਉਂਕਿ ਉਹ ਬਾਜ਼ੀਆਂ ਦਾ ਪਤਾ ਨਹੀਂ ਉਹਨਾਂ ਨੂੰ ਕਿੱਥੋਂ ਵਾਧਾ ਘਾਟਾ, ਤੇ ਬਿਜ਼ਨਸ ਨਹੀਂ ਕਰਦੇ। ਕੁਦਰਤ ਬਿਜ਼ਨਸ ਨਹੀਂ ਕਰਦੀ ਤੁਹਾਡੇ ਨਾਲ, ਪਰਮਾਤਮਾ ਬਿਜ਼ਨਸ ਨਹੀਂ ਕਰਦਾ ਤੁਹਾਡੇ ਨਾਲ, ਅਸੀਂ ਇਨਸਾਨਾਂ ਨਾਲ ਕਰਦੇ ਹਾਂ। ਇਹ ਸਾਡੇ ਦਿਮਾਗ ਦਾ ਟੇਢਾਪਨ। ਅਖਰੋਟ ਦੇਖਿਆ ਨਾ, ਉਹਦੇ 'ਚ ਐਂ ਘੇਰੀਆਂ ਹੁੰਦੀਆਂ, ਦਿਮਾਗ ਦੀਆਂ ਇੱਦਾਂ ਨੇ, ਤੇ ਇਹ ਤੋਂ ਬਾਹਰ ਅਸੀਂ ਨਿਕਲ ਹੀ ਨਹੀਂ ਸਕਦੇ। ਜਿਹੜੀ ਚੀਜ਼ ਸਾਨੂੰ ਜਿਸ ਤਰ੍ਹਾਂ ਕੁਦਰਤ ਨੇ ਦੇ ਦਿੱਤੀ ਹੈ, ਸਾਨੂੰ ਉਸ ਮੁਤਾਬਕ ਚੱਲਣਾ ਪੈਣਾ। ਤੇ ਸਭ ਤੋਂ ਜ਼ਰੂਰੀ ਹੋਣੇ ਦਾ ਹੱਲ ਕੀ ਹੋਇਆ? ਅਸੀਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਬਹੁਤ ਕੁਛ ਕਰਦੇ ਹਾਂ। ਇਹ ਸੋਚੋ ਕਿ ਬਿਜ਼ੀ ਰੱਖਣ ਲਈ ਕਰਨਾ ਏ, ਨਾ ਕਿ ਨਾ ਕਿ ਰੋਗ ਲਾਉਣ ਲਈ, ਨਾ ਕਿ ਚਿੰਤਾ ਵਧਾਉਣ ਲਈ, ਨਾ ਕਿ ਕੁਦਰਤ ਤੋਂ ਅੱਗੇ ਜਾਣ ਲਈ। ਇੱਕ ਗੱਲ ਦੱਸਦੀ ਹਾਂ ਤੁਹਾਨੂੰ, ਕਹਿੰਦੇ ਬੈਠੀ ਅਕਲ ਪਵਾੜੇ ਪਾਵੇ, ਨਵੇਂ ਨਵੇਂ ਹਥਿਆਰ ਬਣਾਵੇ, ਦੁਨੀਆ ਮੁੱਕਣ ਦੇ ਦਿਨ ਆਏ। ਸਮਝ ਹੀ ਗਏ ਹੋ ਤੁਸੀਂ ਕਿ ਜਦੋਂ ਅਸੀਂ ਅਕਲ ਨੂੰ ਜ਼ਿਆਦਾ ਯੂਜ਼ ਕਰਦੇ ਹਾਂ, ਜ਼ਿਆਦਾ ਦਿਮਾਗ ਚਲਾਉਂਦੇ ਹਾਂ, ਤਾਂ ਇਹ ਵੀ ਇੱਕ ਪਾਗਲਪਨ ਦੀ ਨਿਸ਼ਾਨੀ ਹੋਈ ਹੈ। ਕਿਉਂਕਿ ਜਦੋਂ ਜ਼ਿਆਦਾ ਦਿਮਾਗ ਹੈ ਤਾਂ ਉਹ ਦੁਨੀਆਂਦਾਰੀ ਦੇ ਵਿੱਚ ਅਪ ਆਪਣੇ ਆਪ ਦੇ ਨਾਮ ਲਈ, ਪਹਿਲਾਂ ਪੈਸੇ ਦੀ, ਫਿਰ ਨਾਮ ਦੀ ਲੜਾਈ, ਫਿਰ ਕੁਰਸੀ ਦੀ ਲੜਾਈ, ਫਿਰ ਨਾ ਆਪਣੇ ਆਪ ਨੂੰ ਮਹਾਨ ਕਰਨ ਦੀ ਲੜਾਈ ਵਿੱਚ ਅਸੀਂ ਉਲਝ ਜਾਂਦੇ ਹਾਂ। ਯਾਨੀ ਜ਼ਿਆਦਾ ਦਿਮਾਗ ਹੈ, ਉਹਨੇ ਉਸੇ ਪਾਸੇ ਨੂੰ ਭੱਜ ਲੈਣਾ, ਬਾਈ ਹੁਣ ਤੇ ਆਹ ਆਏ, ਹੁਣ ਤੇ ਆਹ ਆਏ, ਹੁਣ ਤੇ ਆਹ ਆਏ। ਇਹ ਖਤਮ ਨਹੀਂ ਹੋਣਾ, ਇਹ ਖਤਮ ਕਦੇ ਨਹੀਂ ਹੋਣਾ। ਖਤਮ ਕਿਹਨੇ ਹੋਣਾ? ਆਪਾਂ ਤਾਂ ਆਪਾਂ ਖਤਮ ਹੋ ਹੀ ਜਾਣਾ। ਇਹਦੇ 'ਚ ਕਿਹੜੀ ਕੋਈ ਵੱਡੀ ਗੱਲ ਹੈ? ਕੀ ਉਹਦੇ ਲਈ ਤੁਸੀਂ ਬੈਠ ਕੇ ਅਫਸੋਸ ਕਰਨਾ ਹੈ? ਸਿਰਫ ਇੰਜੋਏ ਕਰਨਾ ਤੁਸੀਂ ਹਰ ਪਲ ਨੂੰ, ਹਰ ਮਨ ਦੀ ਖੁਸ਼ੀ ਨੂੰ, ਦਿਮਾਗ ਵਿੱਚ ਆਉਂਦੇ ਵਿਚਾਰਾਂ ਨੂੰ ਸਿਰਫ ਤੇ ਸਿਰਫ ਤੁਸੀਂ ਕੰਟਰੋਲ ਕਰ ਸਕਦੇ ਹੋ। ਉਸ ਨੂੰ ਜਿੰਨਾ ਕੁ ਠੀਕ ਹੈ, ਓਕੇ, ਜ਼ਿਆਦਾ ਲਈ ਲੜੋ, ਪਰ ਆਪਣੇ ਆਪ ਨੂੰ ਰੋਗ ਬਿਮਾਰੀ ਦੇ ਕੇ ਨਹੀਂ ਲੜਨਾ। ਕਿਸੇ ਦੇ ਨਾਲ ਮੁਕਾਬਲਾ ਨਹੀਂ ਸਾਡਾ ਇੱਥੇ, ਕੋਈ ਸਾਡੇ ਨਾਲ ਆਇਆ ਨਹੀਂ, ਕਿਸੇ ਦੇ ਨਾਲ ਜਾਣਾ ਨਹੀਂ। ਆਪਣੇ ਆਪ ਨੂੰ ਕਿਸੇ ਦਾ ਗੁਲਾਮ ਤੇ ਕਿਸੇ ਦੇ ਮੋਢਿਆਂ ਤੇ ਨਾ ਚੜ੍ਹੋ ਤੇ ਨਾ ਕਿਸੇ ਨੂੰ ਆਪਣੇ ਮੋਢਿਆਂ ਤੇ ਚੜ੍ਹਨ ਦਿਓ। ਸੱਚ ਜਾਣੋ, ਜ਼ਿੰਦਗੀ ਸੌਖੀ ਹੋ ਜਾਏਗੀ। ਗੱਲਾਂ ਕੌੜੀਆਂ ਜ਼ਰੂਰ ਨੇ, ਪਰ ਹੈ ਬਿਲਕੁਲ ਸੱਚੀਆਂ, ਠੀਕ ਹੈ ਨਾ? ਚਲੋ, ਅੱਜ ਬਾਈ ਦਸੰਬਰ ਵੀਹ ਸੌ ਚੌਵੀ ਦਿਨ ਐਤਵਾਰ ਦਾ ਹੈ ਜੀ। ਤਿਥੀ ਦੀ ਗੱਲ ਕੀਤੀ ਜਾਵੇ ਤਾਂ ਸੱਤਵੀਂ ਤਿਥੀ ਹੈ। ਆਯੁਸ਼ਮਾਨ ਯੋਗ ਰਹੇਗਾ ਸੱਤਵੀਂ ਤਿਥੀ ਤੇ, ਔਰ ਦੋ ਵੱਜ ਕੇ ਤੇਤੀ ਮਿੰਟ ਤੱਕ ਸੱਤਵੀਂ ਤਿਥੀ ਦਾ ਪੱਖ ਤੇ ਉਸ ਤੋਂ ਬਾਅਦ ਅਸ਼ਟਮੀ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਨਾਲ ਹੀ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਐਤਵਾਰ ਵਾਲੇ ਦਿਨ ਉੱਤਰਾ ਫਾਲਗੁਨੀ ਨਕਸ਼ਤਰ ਤੇ ਸ਼ੁੱਕਰ ਅੱਜ ਧਨਿਸ਼ਟਾ ਨਕਸ਼ਤਰ 'ਚ ਜਾਣਗੇ। ਰਾਸ਼ੀ ਪਰਿਵਰਤਨ ਨਹੀਂ ਕਰਨਗੇ ਹਜੇ, ਉਹ ਅਠਾਈ ਤਰੀਕ ਨੂੰ ਕਰਨਗੇ। ਮੰਗਲ ਦੇ ਨਕਸ਼ਤਰ 'ਚ ਚਲੇ ਜਾਣਗੇ ਸ਼ੁੱਕਰ। ਰਾਤ ਨੂੰ ਦਸ ਵੱਜ ਕੇ ਅਠਾਰਾਂ ਮਿੰਟ ਤੇ ਸ਼ੱਕ ਪੋਸ਼ ਆਰੰਭ ਹੋ ਜਾਏਗਾ ਤੇ ਨਾਲ ਗ੍ਰਹਿਾਂ ਦੇ ਮੁਤਾਬਕ ਅੱਜ ਐਤਵਾਰ ਵਾਲੇ ਦਿਨ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ। ਚਲੋ ਹੁਣ ਆਪਾਂ ਜਾਣਦੇ ਹਾਂ ਸੰਡੇ ਨੂੰ ਆਪਾਂ ਫਨ ਡੇ ਕਿੱਦਾਂ ਮਨਾਉਣਾ, ਮਤਲਬ ਖੁਸ਼ੀ ਨਾਲ ਕਿੱਦਾਂ ਮਨਾਉਣਾ। ਚਲੋ ਚੰਦਰਮਾ ਅੱਜ ਸਿੰਘ ਰਾਸ਼ੀ ਵਿੱਚ, ਅੱਜ ਐਤਵਾਰ ਵਾਲੇ ਦਿਨ ਚੰਦਰ ਮਹਾਰਾਜ ਸਿੰਘ ਰਾਸ਼ੀ ਵਿੱਚੋਂ ਨਿਕਲ ਕੇ ਬਾਰਾਂ ਵੱਜ ਕੇ ਛਪੰਜਾ ਮਿੰਟ ਤੇ ਜਾਣਗੇ ਕੇਤੂ ਕੰਨਿਆ ਰਾਸ਼ੀ 'ਚ, ਠੀਕ ਹੈ। ਕੰਨਿਆ ਰਾਸ਼ੀ 'ਚ ਜਾਣਗੇ, ਉੱਤਰਾ ਫਾਲਗੁਨੀ ਨਕਸ਼ਤਰ ਕੱਲ੍ਹ ਨੌ ਵੱਜ ਕੇ ਨੌ ਮਿੰਟ ਤੱਕ ਚੱਲੇਗਾ, ਅੱਜ ਪੂਰਾ ਦਿਨ ਚੱਲਣਾ ਹੈ, ਠੀਕ ਹੈ। ਤੇ ਚੰਦਰਮਾ ਕੰਨਿਆ ਰਾਸ਼ੀ ਵਿੱਚ ਕੇਤੂ ਨਾਲ ਯੁਤੀ ਬਣਾਉਣਗੇ ਦੁਪਹਿਰ ਤੋਂ ਬਾਅਦ। ਕੀ ਲੱਗੇਗਾ ਚੰਦਰ ਨੂੰ? ਗ੍ਰਹਿਣ ਕੇਤੂ ਦਾ। ਕੀ ਕਰਨਾ, ਕੀ ਨਹੀਂ ਕਰਨਾ, ਸੁਣੋ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਦੁਪਹਿਰ ਤੱਕ ਪੰਜਵੇਂ ਸਥਾਨ ਵਿੱਚ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕਿਸੇ ਨਾਲ ਤੁਸੀਂ ਫੋਨ ਤੇ ਗੱਲ ਕਰਨੀ ਹੈ, ਕਿਸੇ ਨਾਲ ਕਿਸੇ ਤਰ੍ਹਾਂ ਨਾਲ ਕੋਈ ਫਾਈਨਲ ਅਗਲੇ ਹਫਤੇ ਦੀ ਆਉਣ ਦੀ ਪਲੈਨਿੰਗ ਕਰਨੀ ਹੈ, ਤਾਂ ਉਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਗੱਲਬਾਤ ਕਰ ਲੈਣੀ ਚਾਹੀਦੀ ਹੈ। ਸੂਰਜ ਦੇ ਨਕਸ਼ਤਰ ਦੇ ਵਿੱਚ ਚੱਲ ਰਿਹਾ ਤੇ ਸੂਰਜ ਤੁਹਾਡੀ ਸੋਚ ਦਾ ਮਾਲਕ ਹੈ। ਸੋਚ ਨੂੰ ਅਪ ਕਰਕੇ ਕੀਤੀ ਗਈ ਗੱਲਬਾਤ, ਮਤਲਬ ਇੱਧਰੋਂ ਬਚਾ ਲਓ ਇੱਧਰੋਂ ਬਚਾ ਲਓ ਵਾਲੀ ਗੱਲ ਨਹੀਂ ਕਰਨੀ ਹੈ। ਬਿਲਕੁਲ ਸਟੇਟ ਸਿੱਧੀ ਗੱਲਬਾਤ ਜਾਂ ਸਿੱਧਾ ਜਵਾਬ ਜਾਂ ਸਿੱਧੀ ਹਾਂ ਵਾਲੀ ਗੱਲ ਰੱਖੋਗੇ ਤਾਂ ਦਿਨ ਤੁਹਾਡਾ ਵਧੀਆ ਜਾਏਗਾ। ਸ਼ਾਮ ਨੂੰ ਚੰਦਰ ਨੇ ਡਾਊਨ ਹੋ ਜਾਣਾ, ਕਿਸੇ ਦੀਆਂ ਕਈਆਂ ਗੱਲਾਂ ਮਨ ਤੇ ਹਾਵੀ ਨਹੀਂ ਹੋਣ ਦੇਣੀਆਂ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ। ਪਿਤਾ ਨਾਲ ਅੱਜ ਬਹਿਸਬਾਜ਼ੀ ਨਹੀਂ ਕਰਨੀ, ਪਿਤਾ ਨਾਲ ਸੰਬੰਧ ਅੱਛੇ ਰੱਖਣੇ ਆ, ਨਹੀਂ ਤਾਂ ਸੂਰਜ ਦਾ ਨਕਸ਼ਤਰ ਘਰ ਵਿੱਚ ਛੋਟੀ ਮੋਟੀ ਗੱਲ ਤੇ ਕਲੇਸ਼ ਕਰਵਾ ਦੇਵੇਗਾ। ਯਾਤਰਾ ਲਈ, ਮੂਵੀ ਦੇਖਣ ਲਈ ਟਾਈਮ ਅੱਛਾ ਹੈ, ਗੁਰੂ ਲਗਨ 'ਚ ਹੈ, ਸਾਤਵਿਕ ਸੋਚ ਬਣੀ ਰਹੇਗੀ। ਜੈਮਿਨੀ ਮਿਥੁਨ ਰਾਸ਼ੀ, ਜ਼ਿਆਦਾ ਗੁੱਸਾ, ਜ਼ਿਆਦਾ ਖਿਝਣਾ, ਸੂਰਜ ਦਾ ਹੀ ਨਕਸ਼ਤਰ ਹੈ। ਹਿੰਮਤ ਕਰਕੇ ਕੀਤੇ ਕੰਮ ਸਕਸੈਸ ਦੇ ਜਾਣਗੇ। ਮਾਂ ਦੇ ਜੋੜਾਂ 'ਚ ਦਰਦ, ਮਾਂ ਦੀ ਸਿਹਤ ਦੁਪਹਿਰ ਤੋਂ ਬਾਅਦ ਖਰਾਬ ਹੋ ਸਕਦੀ ਆ, ਕਦੀ ਗੋਡਿਆਂ 'ਚ ਪ੍ਰੋਬਲਮ ਤੇ ਕਦੀ ਕੁਛ, ਕੋਈ ਨਾ ਕੋਈ ਪਰੇਸ਼ਾਨੀ ਵੱਧ ਸਕਦੀ ਆ। ਕੀ ਕਰਨਾ ਹੈ? ਰਸੋਈ 'ਚ ਬੈਠ ਕੇ ਖਾਣਾ ਖਾਣਾ ਹੈ ਤੇ ਬਾਹਰ ਸੈਰ ਜ਼ਰੂਰ ਕਰਨੀ ਹੈ। ਕੈਂਸਰ ਯਾਨੀ ਕਰਕ ਰਾਸ਼ੀ, ਕਰਕ ਰਾਸ਼ੀ ਦੇ ਲਈ ਜੋ ਨਕਸ਼ਤਰ ਸੂਰਜ ਦਾ ਮਿੱਤਰ, ਧਨ ਕੰਮਕਾਰ ਬਿਜ਼ਨਸ ਦੀ ਲਈ ਪੈਸਾ ਆਇਆ, ਤੁਸੀਂ ਖੁਸ਼ ਹੋਏ, ਤੁਹਾਡੇ ਚਿਹਰੇ ਦੀ ਸਮਾਈਲ ਆਈ, ਨਾਲ ਹੀ ਰੁਕਿਆ ਪੈਸਾ ਵੀ ਆਇਆ ਤੇ ਪਰਿਵਾਰ ਦਾ ਸਾਥ ਮਿਲੇਗਾ ਜ਼ਰੂਰ, ਠੀਕ। ਸੂਰਜ ਦੂਜੇ ਖਾਨੇ ਦਾ ਮਾਲਕ, ਜ਼ਿਆਦਾ ਆਕੜ ਰਿਸ਼ਤਿਆਂ 'ਚ ਦੂਰੀਆਂ ਕਰਵਾਏਗੀ, ਓਕੇ, ਨਿਮਰਤਾ ਨਾਲ ਚੱਲੋ। ਲਿਓ ਸਿੰਘ ਰਾਸ਼ੀ, ਸਿਹਤ ਠੀਕ ਹੁੰਦੀ ਜਾਏਗੀ। ਦੁਪਹਿਰ ਤੋਂ ਬਾਅਦ ਚੰਦਰ ਕੇਤੂ ਦਾ ਗ੍ਰਹਿਣ ਯੋਗ ਦੂਸਰੇ ਸਥਾਨ ਵਿੱਚ, ਅਚਾਨਕ ਖਰਚੇ ਪੈ ਜਾਣਗੇ, ਅਚਾਨਕ ਕਿਤੇ ਖਰਚਾ ਕਰਨਾ ਪੈ ਸਕਦਾ, ਅਚਾਨਕ ਮਨ ਚਾਹੀ ਯਾਤਰਾ ਕਰਨੀ ਵੀ ਪੈ ਸਕਦੀ ਹੈ। ਪਰ ਸੂਰਜ ਦਾ ਅੱਜ ਨਕਸ਼ਤਰ ਹੈ, ਆਪਣੇ ਲਈ ਦੇਖੋਗੇ, ਆਪਣੇ ਆਪ ਦੇਖੋਗੇ, ਯਾਨੀ ਆਪਣੀ ਪਰਸਨੈਲਿਟੀ ਲਈ ਕੰਮ ਕੀਤੇ ਤੇ ਆਪਣੇ ਸਰੀਰ ਲਈ ਤੁਸੀਂ ਕੁਛ ਵਧੀਆ ਵਧੀਆ, ਜਿੱਦਾਂ ਆਪਾਂ ਵੀਡੀਓ ਦੇਖਦੇ ਹਾਂ ਕਿ ਯੋਗਾ ਦੀਆਂ, ਆਈ ਦੀਆਂ, ਉਹਦੀਆਂ, ਤਾਂ ਨੇਮ ਫੇਮ ਵਿੱਚ ਵਾਧਾ ਹੋਣ ਵਾਲਾ ਤੁਹਾਡਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਵਾਧੂ ਖੱਜਲ ਖੁਆਰੀ ਦੇਵੇਗਾ, ਇੱਕ ਅਜੀਬ ਜਿਹਾ ਡਰ ਭੈ ਬਣੇਗਾ, ਕਿਤੇ ਆਹ ਨਾ ਹੋ ਜੇ, ਕਿਤੇ ਉਹ ਨਾ ਹੋ ਜੇ। ਚਲੋ ਆਪਣੇ ਮਨ ਨੂੰ ਸਟੇਬਲ ਰੱਖਣ ਦੇ ਲਈ ਰਸੋਈ 'ਚ ਬੈਠ ਕੇ ਖਾਣਾ ਖਾਣਾ, ਸਵੇਰ ਤੋਂ ਜੀਭ ਤੇ ਸ਼ਹਿਦ ਲਗਾਉਣਾ, ਇਨਕਮ ਸਥਾਨ 'ਚ ਬੈਠਾ ਹੋਇਆ ਜੋ ਹੈ ਮੰਗਲ, ਉਹ ਸ਼ੁਭ ਫਲ ਦੇਵੇਗਾ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਧਿਆਨ ਰੱਖੋ, ਬਾਣੀ 'ਚ ਮਿਠਾਸ ਰੱਖ ਕੇ ਕੀਤੇ ਕੰਮ ਹੀ ਸਕਸੈਸ ਦੇਣਗੇ। ਤੁਹਾਡੇ ਸ਼ਬਦ ਦੂਜੇ ਨੂੰ ਚੁੱਭ ਸਕਦੇ ਆ, ਤਾਂ ਆਲੇ ਦੁਆਲੇ ਕਿਸੇ ਨਾਲ ਵੀ ਕੋਈ ਗੱਲਬਾਤ ਕਰਨੀ ਹੈ ਤਾਂ ਥੋੜ੍ਹੀ ਜਿਹੀ ਹਲੀਮੀ ਨਾਲ ਗੱਲ ਕਰੋਗੇ ਤਾਂ ਪਰਿਵਾਰ ਵਿੱਚ ਵੀ ਸ਼ਾਂਤੀ ਬਣੀ ਰਹੇਗੀ। ਖਾਸ ਤੌਰ ਤੇ ਜੀਵਨ ਸਾਥੀ ਨਾਲ ਗੱਲਬਾਤ ਕਰਦੇ ਸਮੇਂ ਧਿਆਨ ਜ਼ਰੂਰ ਰੱਖੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖੋ, ਸੂਰਜ ਦਾ ਨਕਸ਼ਤਰ ਮਿੱਤਰ ਹੈ, ਕੌਨਫੀਡੈਂਸ ਤੁਹਾਡਾ ਅੱਛਾ ਹੈ, ਮਨ ਤੁਹਾਡਾ ਅੱਛਾ ਹੈ। ਹਾਂ, ਘੋੜੇ ਜ਼ਰੂਰ ਇੱਧਰ ਉੱਧਰ ਭੱਜਣਗੇ ਬੁੱਧ ਲਗਨ ਵਿੱਚ ਕਰਕੇ, ਦਿਮਾਗ ਦੀ ਸੋਚ ਦੇ। ਪਰ ਹਰਾ ਰੰਗ ਪਾਉਣਾ ਨਹੀਂ ਹੈ, ਬਲੈਕ ਕਲਰ ਪਾਉਣਾ ਨਹੀਂ ਹੈ। ਬੁੱਧ ਨੂੰ ਸ਼ੁਭ ਕਰਨ ਦੇ ਲਈ ਕੀ ਕਰੋ? ਇੱਕ ਤਾਂ ਕੁੱਤੇ ਨੂੰ ਰੋਟੀ ਪਾ ਦਿਓ, ਕੇਤੂ ਸ਼ੁਭ ਹੋ ਜਾਏਗਾ, ਇਨਕਮ ਸਥਾਨ ਵਿੱਚ ਬੈਠਾ। ਤੇ ਦੂਸਰਾ, ਤੁਸੀਂ ਬੁੱਧ ਨੂੰ ਸ਼ੁਭ ਕਰਨ ਦੇ ਲਈ ਸਭ ਤੋਂ ਵਧੀਆ ਕੀ ਹੈ? ਸਵੇਰੇ ਉੱਠ ਕੇ ਦੁੱਧ ਦੀ ਕੁਰਲੀ ਕਰ ਲਓ, ਲੈ ਨਾਲ ਹੀ ਸ਼ਾਂਤੀ ਆ ਜਾਊ। ਅਗਲੀ ਰਾਸ਼ੀ ਸੈਜੀਟੇਰੀਅਸ, ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ, ਵਿਦੇਸ਼ ਜਾਣ ਵਾਲਿਆਂ ਦੇ ਲਈ ਅਗਲਾ ਹਫਤਾ ਆਉਣ ਵਾਲਾ ਵੀ ਤੇ ਦੋ ਚਾਰ ਦਿਨ ਚ ਵਧੀਆ। ਪਰ ਦੁਪਹਿਰ ਤੋਂ ਬਾਅਦ ਦਸਵੇਂ ਸਥਾਨ ਵਿੱਚ ਕੇਤੂ ਤੇ ਚੰਦਰ ਦਾ ਗ੍ਰਹਿਣ ਯੋਗ ਲੱਗੇਗਾ, ਜੋ ਕਿ ਪਿਤਾ ਤੇ ਮਾਤਾ ਜਾਂ ਬਜ਼ੁਰਗਾਂ ਦੀ ਘਰ ਵਿੱਚ ਸਿਹਤ ਖਰਾਬ ਕਰ ਸਕਦਾ ਹੈ। ਠੰਡ ਦਾ ਮੌਸਮ ਹੈ ਜੀ, ਬਚ ਕੇ ਰਹੋ, ਥੋੜਾ ਕੱਪੜੇ ਕੁਪੜੇ ਗਰਮ ਪਾ ਕੇ ਰੱਖੋ। ਸੂਰਜ ਲਗਨ 'ਚ ਤੁਹਾਨੂੰ ਗਰਮੀ ਜ਼ਰੂਰ ਦੇ ਰਿਹਾ, ਪਰ ਪਰਿਵਾਰ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਦੇ ਸਕਦਾ। ਕੀ ਕਰਨਾ? ਸਤਨਾਚਾ ਪੰਛੀਆਂ ਨੂੰ ਪਾ ਦੇਣਾ ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੰਜਕਾਂ ਨੂੰ ਕੁਝ ਨਾ ਕੁਝ ਖਾਣ ਨੂੰ ਦੇ ਦਿਓ। ਕੈਪਰੀਕੌਨ, ਮਕਰ ਰਾਸ਼ੀ। ਚੰਦਰ ਅੱਠਵੇਂ ਸਥਾਨ ਚੋਂ ਨਿਕਲ ਕੇ ਸ਼ਾਮ ਦੁਪਹਿਰ ਤੋਂ ਬਾਅਦ ਸਾਢੇ ਬਾਰਾਂ ਵਜੇ ਤੋਂ ਬਾਅਦ ਕਿੱਥੇ ਜਾਏਗਾ? ਨੌਵੇਂ ਸਥਾਨ ਵਿੱਚ। ਬਹੁਤ ਵਧੀਆ। ਕਿਸੇ ਧਾਰਮਿਕ ਸਥਾਨ ਤੇ ਜਾਣ ਦਾ ਪ੍ਰੋਗਰਾਮ ਬਣ ਸਕਦਾ, ਮੱਥਾ ਟੇਕਣ ਜਾ ਸਕਦੇ ਹੋ, ਸਾਤਵਿਕ ਸੋਚ ਰਹੇਗੀ, ਧਾਰਮਿਕ ਸੰਗੀਤ ਸੁਣੋਗੇ, ਚਲੋ ਦਿਨ ਵਧੀਆ। ਬੱਚਿਆਂ ਨੂੰ ਕੇਲੇ ਜ਼ਰੂਰ ਦੇ ਦੇਣੇ ਨੇ। ਚੰਦਰ ਕੇਤੂ ਦਾ ਕੇਲੇ ਦੇਣ ਤੇ ਚੰਦਰ ਕੇਤੂ ਦਾ ਗ੍ਰਹਿਣ ਜੋ ਕਿਸਮਤ ਸਥਾਨ ਵਿੱਚ ਰੁਕਾਵਟਾਂ ਨਹੀਂ ਪਾਏਗਾ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਲਈ ਚੰਦਰਮਾ ਸੱਤਵੇਂ ਸਥਾਨ ਵਿੱਚ ਦੁਪਹਿਰ ਤੋਂ ਬਾਅਦ ਅੱਠਵੇਂ ਜਾਏਗਾ। ਸੂਰਜ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ। ਜੀਵਨ ਸਾਥੀ ਨਾਲ ਬਹਿਸਬਾਜ਼ੀ, ਲੜਾਈ ਝਗੜਾ, ਘਰ ਦਾ ਤਣਾਅ ਵਧਾਏਗਾ। ਬੱਚਿਆਂ ਦੇ ਨਾਲ ਵੀ ਬਹਿਸਬਾਜ਼ੀ, ਤੂੰ ਤੂੰ ਮੈਂ ਮੈਂ ਹੋ ਸਕਦੀ ਆ। ਥੋੜਾ ਜਿਹਾ ਸੰਭਲ ਕੇ ਹੀ ਚੱਲੋ, ਇਮੋਸ਼ਨਲ ਨਾ ਹੋਵੋ। ਪ੍ਰੇਮ ਸੰਬੰਧਾਂ ਨੂੰ ਤੇ ਆਪਣੇ ਪਰਿਵਾਰ ਦੀ ਸਲਾਹ ਨਾਲ ਅੱਗੇ ਵਧਾਓ। ਚੰਦਰ ਅੱਠਵੇਂ ਸਥਾਨ ਤੇ ਆ ਰਿਹਾ ਹੈ, ਉਦਾਸੀ ਹੋ ਸਕਦੀ ਹੈ, ਤਾਂ ਉਹਦੇ ਲਈ ਮਿਊਜ਼ਿਕ ਸੁਣੋ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂਬੇ ਦਾ ਪੈਸਾ ਕੋਲ ਰੱਖੋ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਚੰਦਰ ਦੁਪਹਿਰ ਤੋਂ ਬਾਅਦ ਸੱਤਵੇਂ ਸਥਾਨ ਵਿੱਚ ਆਏਗਾ। ਭਾਵੇਂ ਕੇਤੂ ਦੇ ਨਾਲ ਗ੍ਰਹਿਣ ਯੋਗ ਬਣਾਏਗਾ, ਪਰ ਵਿਦੇਸ਼ ਤੋਂ ਪੈਸੇ ਦੇ ਰਸਤੇ ਖੁੱਲਣਗੇ। ਕੰਮ ਕਾਰ ਚੇਂਜ ਕਰਨਾ ਚਾਹੁੰਦੇ ਹੋ ਤੁਸੀਂ, ਰੁਕੀ ਪੇਮੈਂਟ ਹੈ ਤਾਂ ਉਹ ਤੁਹਾਡੀ ਆ ਜਾਏਗੀ। ਬਸ ਕੱਚ ਦਾ ਗਲਾਸ ਯੂਜ਼ ਨਹੀਂ ਕਰਨਾ। ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਥੋੜ੍ਹੇ ਜਿਹੇ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰ ਦਿਓ। ਓਕੇ, ਚਲੋ ਇਹ ਸੀ ਕਿ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਦੱਸਿਆ ਤੁਹਾਨੂੰ ਕਿੱਦਾਂ ਦਿਨ ਨੂੰ ਹੋਰ ਬੈਸਟ ਬਣਾ ਸਕਦੇ ਹਾਂ। ਸਭ ਦਾ ਦਿਨ ਬੈਸਟ ਹੈ ਜੀ, ਬਹੁਤ ਬੈਸਟ ਹੈ, ਵਾਧੂ ਵਹਿਮ ਨਹੀਂ ਕਰਨੇ। ਬਹੁਤ ਰਾਸ਼ੀਆਂ ਵਾਲਿਆਂ ਦੇ ਲਈ ਕਹਿ ਰਹੇ ਨੇ ਕਿ ਆਹ ਸਾਲ ਐਦਾਂ ਆਏਗਾ, ਐਦਾਂ ਆਏਗਾ, ਐਦਾਂ ਆਏਗਾ, ਅੱਛਾ ਹੀ ਆਏਗਾ। ਕਹਿਣ ਨਾਲ ਅੱਛਾ ਨਹੀਂ ਹੋਣਾ, ਤੁਸੀਂ ਆਪਣੇ ਸਟਾਰ ਨੂੰ ਸਮਝ ਕੇ ਉਸ ਮੁਤਾਬਕ ਚੱਲਣਾ। ਮੈਂ ਅੱਜ ਪਿਛਲਾ ਸਾਲ ਵੀ ਲੰਘਿਆ ਹੈ ਕਿ ਬੜੀ ਕਿਹਾ ਸੀ ਕਿ ਆਹ ਰਾਸ਼ੀਆਂ ਵਾਲੀ ਐਦਾਂ ਹੋ ਜੂ, ਐਦਾਂ ਹੋ ਜੂ, ਜਾਂ ਇਹਨਾਂ ਦੇ ਲਈ ਬਹੁਤ ਵਧੀਆ ਹੋ ਜੂ, ਕੁਛ ਨਹੀਂ ਹੋਇਆ। ਜਿਹਦੇ ਲਈ ਹੋਇਆ ਰਾਸ਼ੀ ਦਾ ਕੋਈ ਨਹੀਂ, ਆਪਣੇ ਕਰਮ ਤੇ ਨਾਲ ਤੁਹਾਡੀ ਨੀਅਤ ਤੇ ਨਾਲ ਤੁਹਾਡੇ ਸਟਾਰ ਮਾਇਨੇ ਰੱਖਦੇ ਆ। ਹਰ ਕਿਸੇ ਦਾ ਚੰਗਾ ਤੇ ਵਕਤ ਮਾੜਾ ਵਕਤ ਹਮੇਸ਼ਾ ਟਾਇਰ ਦੋ ਲਾਈਨਾਂ ਦੀ ਤਰ੍ਹਾਂ ਚੱਲਦਾ ਹੈ। ਸਾਡੇ ਤੇ ਡਿਪੈਂਡ ਕਰਦਾ ਕਿ ਅਸੀਂ ਕਿੱਦਾਂ ਆਪਣੇ ਸਟਾਰ ਨੂੰ ਸਹੀ ਕਰਕੇ ਕਿਹੜੀ ਪਟੜੀ ਤੇ ਚੱਲਦੇ ਹਾਂ, ਬਸ ਇਹ ਧਿਆਨ ਰੱਖਣਾ ਹੈ। ਇਸੇ ਤਰ੍ਹਾਂ ਵਾਸਤੂ ਸਾਨੂੰ ਬਹੁਤ ਅੱਛੀ ਐਨਰਜੀ ਦਿੰਦਾ। ਕੱਪੜੇ ਸਾਡੇ ਜੋ ਨੇ ਨਾ ਬੁੱਧ ਦੇ ਕਾਰਕ ਮੰਨੇ ਜਾਂਦੇ। ਕਈ ਵਾਰੀ ਕਈਆਂ ਨੇ ਪੁੱਛਿਆ ਕਿ ਕੀ ਅਸੀਂ ਲੱਥੇ ਹੋਏ ਕੱਪੜੇ ਕਿਸੇ ਨੂੰ ਦੇ ਸਕਦੇ ਹਾਂ?
ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ। ਜਿਨ੍ਹਾਂ ਦੀ ਜਨਮ ਪੱਤਰੀ ਵਿੱਚ ਬ੍ਰਹਿਸਪਤ ਤੇ ਸ਼ੁੱਕਰ ਖਰਾਬ ਹੋਵੇ, ਉਹਨਾਂ ਨੂੰ ਆਪਣੇ ਉਤਰੇ ਹੋਏ ਕੱਪੜੇ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਬੁੱਧ ਰਾਹੂ ਦੀ ਜੁੱਤੀ ਹੋਵੇ, ਉਹਨਾਂ ਨੂੰ ਵੀ ਨਹੀਂ ਦੇਣੇ ਚਾਹੀਦੇ। ਤਾਂ ਬਸ ਉਹਨਾਂ ਦੀ ਜਨਮ ਪੱਤਰੀ ਵਿੱਚ ਹੈ, ਹਰ ਕਿਸੇ ਦੇ ਲਈ ਇਹ ਚੀਜ਼ ਨਹੀਂ ਬਣੀ। ਤਾਂ ਇਸ ਕਰਕੇ ਆਪਣੀ ਜਨਮ ਪੱਤਰੀ ਚੈੱਕ ਕਰਕੇ, ਆਪਣੇ ਗ੍ਰਹਿਾਂ ਨੂੰ ਚੈੱਕ ਕਰਕੇ ਹੀ ਆਪਣੇ ਕੱਪੜੇ ਦੂਸਰੇ ਨੂੰ ਦਿਆ ਕਰੋ। ਆਪਣੇ ਘਰ ਵਿੱਚ ਤੁਸੀਂ ਕੋਈ ਵੀ ਯੂਜ਼ ਕਰ ਸਕਦਾ ਹੈ, ਤਾਂ ਕੋਈ ਨਹੀਂ ਹੈ। ਠੀਕ ਹੈ, ਓਕੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਲੰਘੇ, ਬਹੁਤ ਅੱਛਾ ਜਾਵੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।